Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ 'ਚ। ਅੱਜ ਫਿਰ ਇੱਕ ਜ਼ਬਰਦਸਤ ਵੀਡੀਓ, ਜ਼ਬਰਦਸਤ ਟੌਪਿਕ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਅੱਜ ਦਾ ਟੌਪਿਕ ਉਹਨਾਂ ਦੀਆਂ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਦੇਗਾ ਜਿਨ੍ਹਾਂ ਨੂੰ ਯੰਗ ਦਿਖਣ ਦੀ ਬੜੀ ਚਾਹਤ ਹੈ, ਖਾਸ ਕਰ ਮਹਿਲਾਵਾਂ ਨੂੰ, ਖਾਸ ਕਰ ਲੇਡੀਜ਼ ਨੂੰ ਯੰਗ ਦਿਖਣਾ ਬਹੁਤ ਅੱਛਾ ਲੱਗਦਾ ਹੈ। ਹਾਲਾਂਕਿ ਅੱਜਕੱਲ੍ਹ ਜੈਂਟਸ ਵੀ ਬੜੇ ਕੌਨਸ਼ੀਅਸ ਹੋ ਗਏ ਹੈ ਕਿ ਯਾਰ ਸਭ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਯਾਰ ਅਸੀਂ ਯੰਗ ਫੀਲ ਕਰੀਏ। 50 ਸਾਲ ਵਾਲਾ ਬੰਦਾ ਵੀ ਕਹਿੰਦਾ ਯਾਰ ਮੈਂ 25-30 ਦਾ ਨਜ਼ਰ ਆਉਣਾ ਚਾਹੀਦਾ, ਫੇਰ ਗੱਲ ਬਣੇਗੀ। ਅੱਜ ਐਸਾ ਨੁਸਖਾ ਦੱਸਾਂਗਾ, ਰਿੰਕਲਸ ਜਿਨ੍ਹਾਂ ਦੇ ਝੁਰੜੀਆਂ ਪਈਆਂ ਹੋਈਆਂ ਟਾਈਟ ਹੋ ਜਾਏਗਾ, ਸਕਿਨ ਟਾਈਟ ਹੋ ਜਾਏਗੀ। ਹਾਈਪਰ ਪਿਗਮੈਂਟੇਸ਼ਨ ਯਾਨੀ ਜਿਨ੍ਹਾਂ ਦੇ ਛਾਈਆਂ ਦੀ ਤਕਲੀਫ ਹੈ ਬਿਲਕੁਲ ਠੀਕ ਹੋ ਜਾਏਗੀ। ਕੀਲ ਮੁਹਾਂਸੇ ਜਾਂ ਫਿਰ ਉਹਨਾਂ ਦੀ ਵਜ੍ਹਾ ਨਾਲ ਜਿਹੜੇ ਕਾਲੇ ਕਾਲੇ ਨਿਸ਼ਾਨ ਪੈ ਜਾਂਦੇ ਆ, ਗਾਇਬ ਹੋ ਜਾਣਗੇ, ਗਾਇਬ, ਔਰ ਰੰਗ ਨਿਖਰੇਗਾ ਸੋ ਅਲੱਗ। ਗਜ਼ਬ ਦਾ ਫਾਰਮੂਲਾ ਹੈ ਔਰ ਕਮਾਲ ਦੀ ਗੱਲ ਹੈ, ਇਸ ਫਾਰਮੂਲੇ 'ਚ ਇੱਕੋ ਹੀ ਚੀਜ਼ ਹੈ ਔਰ ਇੱਕੋ ਹੀ ਫਾਰਮੂਲਾ ਹੈ, ਲੇਕਿਨ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਠੀਕ ਕਰ ਦੇਗਾ। ਡਲ ਸਕਿਨ ਦੇ ਉੱਤੇ ਇੰਨੀ ਚਮਕ ਲੈ ਕੇ ਆਏਗਾ ਕਿ ਮਜ਼ਾ ਆ ਜਾਏਗਾ। ਬਹੁਤ ਜ਼ਬਰਦਸਤ ਹੈ, ਬਹੁਤ ਜ਼ਬਰਦਸਤ ਹੈ। ਇੱਕ ਹੋਰ ਫਟਾਫਟ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਅਗਲਾ ਵੀਡੀਓ ਮੇਰਾ ਦੇਖਣਾ ਨਾ ਭੁੱਲਣਾ, ਕਿਉਂਕਿ ਬਹੁਤ ਜ਼ਬਰਦਸਤ ਬੜੀ ਵੱਡੀ ਖੁਸ਼ਖਬਰੀ ਲੈ ਕੇ ਆਇਆ ਮੈਂ। ਔਰ ਅਗਲੇ ਵੀਡੀਓ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਐਡੀ ਵੱਡੀ ਜਿਹੜੀ ਖੁਸ਼ਖਬਰੀ ਹੈ ਜਿਹੜੀ ਸਾਰੀ ਦੁਨੀਆ ਦੀ ਜ਼ਿੰਦਗੀ ਬਦਲ ਦੇਗੀ। ਬਹੁਤ ਕਮਾਲ ਦੀ ਮੈਂ ਤੁਹਾਡੇ ਨਾਲ ਵੀਡੀਓ ਔਰ ਉਹ ਖੁਸ਼ਖਬਰੀ ਸ਼ੇਅਰ ਕਰਾਂਗਾ। ਅਗਲੇ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਨਾ, ਬਹੁਤ ਜਲਦ ਲੈ ਕੇ ਆ ਰਹੇ ਹਾਂ। ਔਰ ਅੱਜ ਦਾ ਟੌਪਿਕ ਔਰ ਅੱਜ ਦੇ ਫਾਰਮੂਲੇ ਦੇ ਉੱਤੇ ਆ ਜਾਂਦੇ ਹਾਂ ਸਟ੍ਰੇਟ ਵੇ। ਕੀ ਕਰਨਾ ਹੈ? ਸਭ ਤੋਂ ਪਹਿਲਾਂ ਇੱਕੋ ਹੀ ਆਈਟਮ ਲੈਣੀ ਹੈ, ਉਹਦਾ ਨਾਮ ਹੈ ਮੇਥੀ ਦਾਣਾ। ਤੁਸੀਂ ਕਹੋਗੇ ਯਾਰ ਹਰ ਵਾਰ ਮੇਥੀ ਦਾਣਾ ਲੈ ਆਉਂਦੇ ਹੋ। ਮੈਂ ਕਹਿੰਦਾ ਮੇਥੀ ਦਾਣਾ ਦੇ ਇੰਨੇ ਫਾਇਦੇ ਹੈ, ਘੱਟੋ ਘੱਟ ਮੈਂ 100 ਵੀਡੀਓ ਬਣਾ ਸਕਦਾ ਹਾਂ ਔਰ 100 ਵੀਡੀਓਜ਼ ਦੇ ਵਿੱਚ ਅਲੱਗ-ਅਲੱਗ ਤਰੀਕੇ, ਅਲੱਗ-ਅਲੱਗ ਫਾਰਮੂਲੇ ਮੇਥੀ ਦਾਣੇ ਦੇ ਉੱਤੇ, ਸਾਰੇ ਕਾਮਯਾਬ ਫਾਰਮੂਲੇ ਔਰ ਅਜ਼ਮਾਏ ਹੋਏ, ਰਾਈਟ? ਇਹ ਵੀ ਬੜਾ ਅਜ਼ਮਾਇਆ ਹੋਇਆ ਹੈ। ਕਿਆ ਕਰਨਾ ਹੈ ਜੀ? ਖਰਚਾ ਮੈਂ ਕਹਿੰਦਾ 10 ਰੁਪਏ ਤੋਂ ਜ਼ਿਆਦਾ ਨਹੀਂ ਆਣਾ, 2-3 ਰੁਪਏ 4 ਰੁਪਏ ਚ ਤੁਹਾਡਾ ਫਾਰਮੂਲਾ ਬਣ ਜਾਣਾ। ਦੇਖੋ ਕਿਆ ਕਮਾਲ ਦੀ ਚੀਜ਼ ਹੈ। ਕਿਆ ਕਰਨਾ ਹੈ? 2 ਚਮਚ ਮੇਥੀ ਦਾਣੇ ਦੇ ਲੈਣੇ ਆ ਔਰ ਉਹਨੂੰ ਇੰਨੇ ਕੁ ਪਾਣੀ 'ਚ ਡੁਬੋਣਾ ਹੈ, ਮਤਲਬ ਉਹਦੇ 'ਚ ਇੰਨਾ ਕੁ ਪਾਣੀ ਪਾਣਾ ਕਿ ਉਹ ਡੁੱਬ ਜੇ, ਠੀਕ ਹੈ। ਰਾਤ ਭਰ ਉਹਨੂੰ ਪਿਆ ਰਹਿਣ ਦਿਓ, ਸਵੇਰੇ ਉਹ ਫੁੱਲ ਜਾਏਗਾ। ਉਹਨੂੰ ਤੁਸੀਂ ਮਿਕਸੀ 'ਚ ਪਾ ਕੇ ਅੱਛੀ ਤਰ੍ਹਾਂ ਉਹਦਾ ਪੇਸਟ ਬਣਾ ਲਓ ਚੰਗੀ ਤਰ੍ਹਾਂ, ਔਰ ਉਸ ਪੇਸਟ ਨੂੰ ਕਿਸੇ ਕੜਾਈ 'ਚ ਜਾਂ ਕਿਸੇ ਪੈਨ ਦੇ ਵਿੱਚ ਪਾ ਕੇ ਸਿਮ ਗੈਸ ਦੇ ਉੱਤੇ ਚੰਗੀ ਤਰ੍ਹਾਂ ਗਰਮ ਕਰ ਲਓ, ਯਾਨੀ ਕਿ ਉਹਦਾ ਪਾਣੀ ਉੱਡ ਜੇ। ਜਦੋਂ ਤੁਹਾਨੂੰ ਲੱਗੇ ਕਿ ਹੁਣ ਇਹ 10 ਮਿੰਟ ਬਾਅਦ ਹੁਣ ਇਹਦਾ ਪਾਣੀ ਉੱਡ ਗਿਆ, ਹਿਲਾਉਂਦੇ ਰਹੋ ਨਾਲ ਨਾਲ। ਜਦੋਂ ਪਾਣੀ ਉੱਡ ਗਿਆ ਤੇ ਉਸ ਤੋਂ ਬਾਅਦ ਉਹਨੂੰ ਥੱਲੇ ਲਾਹ ਲਓ, ਠੰਡਾ ਕਰਕੇ ਉਹਨੂੰ ਕਿਸੇ ਕੰਟੇਨਰ 'ਚ ਪਾ ਲਓ, ਗਲਾਸ ਬੋਟਲ 'ਚ, ਗਲਾਸ ਕੰਟੇਨਰ 'ਚ ਪਾ ਲਓ। ਔਰ ਉਸ ਹਾਂ ਇੱਕ ਗੱਲ ਹੋਰ, ਹਲਦੀ ਜ਼ਰੂਰ ਪਾ ਲੈਣਾ, 2 ਚੁਟਕੀ ਹਲਦੀ ਪਾ ਲੈਣਾ, ਭਾਵੇਂ 1 ਚੁਟਕੀ ਪਾ ਲਓ, ਮੈਂ ਕਹਿੰਦਾ 2 ਚਮਚੇ ਹੈ, 1 ਚੁਟਕੀ ਉਹਦੀ ਹਲਦੀ ਦੀ ਪਾ ਲਓ, ਬੜਾ ਵਧੀਆ ਪੀਲੇ ਪੀਲੇ ਰੰਗ ਦਾ ਪੇਸਟ ਬਣ ਜਾਏਗਾ। ਔਰ ਫਿਰ ਉਹਨੂੰ ਠੰਡਾ ਕਰਕੇ ਕੰਟੇਨਰ 'ਚ ਪਾ ਲਓ ਔਰ ਉਸ ਜਿਹੜਾ ਪੇਸਟ ਬਣ ਗਿਆ ਠੰਡਾ ਕਰਕੇ ਉਹਨੂੰ ਆਪਣੇ ਚਿਹਰੇ ਦੇ ਉੱਤੇ ਲਗਾਓ। ਖਿਆਲ ਇਸ ਗੱਲ ਦਾ ਰੱਖਣਾ ਕਿਉਂਕਿ ਮੇਥੀ ਦਾਣੇ ਦਾ ਪੇਸਟ ਹੈ ਤੇ ਉਹ ਇਸ ਤਰੀਕੇ ਨਾਲ ਨਹੀਂ ਲੱਗੇਗਾ, ਉਹਨੂੰ ਥੋੜ੍ਹਾ ਜਿਹਾ ਲੈ ਕੇ ਹਲਕਾ ਹਲਕਾ ਦਬਾ ਕੇ ਫਿਰ ਉਹ ਪੇਸਟ ਲੱਗੇਗਾ। ਮੈਂ ਕਹਿੰਦਾ 20-25 ਮਿੰਟ ਬਾਅਦ, ਅੱਧੇ ਘੰਟੇ ਬਾਅਦ ਉਹਨੂੰ ਮੂੰਹ ਨੂੰ ਧੋ ਲਓ ਆਪਣਾ, ਗੁਨਗੁਨੇ ਪਾਣੀ ਨਾਲ ਜਦੋਂ ਸੁੱਕ ਜੇ, ਤੁਸੀਂ ਦੇਖੋਗੇ ਪਹਿਲੀ ਵਾਰ 'ਚ ਤੁਹਾਨੂੰ ਇੰਨਾ ਫਰਕ ਨਜ਼ਰ ਆਏਗਾ, ਇੰਨਾ ਗਜ਼ਬ ਦਾ ਫਰਕ ਆਏਗਾ, ਤੁਸੀਂ ਕਹੋਗੇ, ਯਾਰ, ਚਿਹਰੇ ਤੇ ਇੰਨੀ ਚਮਕ ਆ ਗਈ, ਕਮਾਲ ਦੀ ਚਮਕ, ਔਰ ਜਿਹੜੀ ਸਕਿਨ ਹੈ ਟਾਈਟ ਟਾਈਟ ਮਹਿਸੂਸ ਹੋਏਗੀ। ਕਮਾਲ, ਜ਼ਬਰਦਸਤ ਫਾਰਮੂਲਾ ਹੈ। ਮਤਲਬ ਤੁਸੀਂ ਕਦੀ ਸੁਣਿਆ ਨਹੀਂ ਹੋਣਾ, YouTube channel ਦੇ ਉੱਤੇ ਕਦੀ ਨਹੀਂ ਸੁਣਿਆ ਹੋਣਾ ਕਿ ਇਸ ਤਰੀਕੇ ਦੀ ਚੀਜ਼ ਵੀ ਕਦੀ ਮਤਲਬ ਇੰਨਾ ਸਕਿਨ ਨੂੰ ਟਾਈਟ ਕਰ ਸਕਦੀ ਹੈ। ਠੀਕ ਹੈ, ਇਸ ਫਾਰਮੂਲੇ ਨੂੰ ਅਜ਼ਮਾ ਕੇ ਦੇਖੋ। ਵਾਕਈ ਇਸ ਜਿੰਨੀਆਂ ਚੀਜ਼ਾਂ ਮੈਂ ਦੱਸੀਆਂ, ਚਿਹਰੇ ਦੇ ਉੱਤੇ ਚਮਕ, ਹਾਈਪਰ ਪਿਗਮੈਂਟੇਸ਼ਨ, ਸਾਰੀਆਂ ਚੀਜ਼ਾਂ 'ਚ ਬੜਾ ਜ਼ਬਰਦਸਤ ਕੰਮ ਕਰਦਾ ਹੈ, ਰਾਈਟ? ਵੀਡੀਓ ਚੰਗਾ ਲੱਗਿਆ ਹੋਵੇ ਤੇ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰੇ ਬਗੈਰ ਮਤ ਜਾਣਾ ਔਰ ਅਗਲੇ ਵੀਡੀਓ ਦਾ ਇੰਤਜ਼ਾਰ ਕਰਨਾ। ਜ਼ਬਰਦਸਤ ਖੁਸ਼ਖਬਰੀ ਲੈ ਕੇ ਆ ਰਹੇ ਹਾਂ, ਮਜ਼ਾ ਆ ਜਾਏਗਾ, ਜ਼ਿੰਦਗੀ ਬਦਲ ਜਾਏਗੀ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much, God bless you.